ਤਸਵੀਰਾਂ ਤੁਹਾਨੂੰ ਮੈਂ Shambu Border ਤੋਂ ਸਵੇਰ ਦੀਆਂ ਦਿਖਾ ਰਹੇ ਹਾਂ ਤੇ ਸਵੇਰ ਤੋਂ ਲੈ ਕੇ ਜਿਹੜੇ ਕਿਸਾਨ ਸੀ, ਉਹਨਾਂ ਦੇ ਵਿੱਚ ਨੌਜਵਾਨ ਵੀ ਸੀ, ਬਜ਼ੁਰਗ ਵੀ ਸੀ, ਲਗਾਤਾਰ ਬੈਰੀਕੇਡ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਕਿਸਾਨਾਂ ਨੇ ਅੱਗੇ ਵਧਣਾ ਸੀ ਦਿੱਲੀ ਵੱਲ ਨੂੰ, ਤਾਂ ਉਸੇ ਤੇ ਚੱਲਦਿਆਂ ਜਦੋਂ ਅੱਥਰੂ ਗੈਸ ਦੇ ਗੋਲੇ ਵੀ ਜਿਸ ਤਰ੍ਹਾਂ ਤੁਸੀਂ ਚੱਲਦੇ ਦੇਖੇ ਨੇ, ਡਰੋਨ ਦੇ ਨਾਲ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਗੋਲੀਆਂ ਤੱਕ ਚਲਾਈਆਂ ਗਈਆਂ, ਜਿਹੜੀਆਂ ਕਿ ਇੱਕ ਵਾਰ ਖੰਡਾਉਣ ਦੇ ਲਈ, ਭੀੜ ਨੂੰ ਖੰਡਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਇੱਕ ਡਿਸਪੈਂਸਰੀ ਆ, ਲਗਾਤਾਰ ਜਿਹੜੀਆਂ ਪੱਟੀਆਂ ਨੇ, ਲਗਾਤਾਰ ਜ਼ਖਮੀਆਂ ਦੀ ਸੰਭਾਲ ਉਹ ਕੀਤੀ ਜਾ ਰਹੀ ਹੈ। ਭਾਜੀ, ਕੀ ਨਾਮ ਆ ਤੁਹਾਡਾ?
ਭਾਜੀ, ਨਾਮ ਤਾਂ ਨਾ ਹੀ ਪੁੱਛੋ, ਕਿਉਂਕਿ ਸਰਕਾਰਾਂ ਦੇ ਬੜੀ ਨਿਗਾਹ ਮੇਰੇ ਉੱਪਰ ਪਹਿਲਾਂ ਹੀ।
ਜੀ, ਕਿੰਨੇ ਕੁ ਨੌਜਵਾਨ ਜੀ, ਕਿੰਨੇ ਕੁ ਨੌਜਵਾਨ ਆਏ ਤੁਹਾਡੇ ਕੋਲ?
ਭਾਜੀ, ਪਿਛਲੇ 4 ਘੰਟੇ ਤੋਂ ਲਗਾਤਾਰ 2 3 2 3 4 ਵੀ ਘੱਟ ਗਿਆ 6 ਘੰਟੇ ਤੋਂ ਲਗਾਤਾਰ ਇਹ ਚੱਲ ਰਿਹਾ।
ਜੀ ਜੀ, ਜ਼ਿਆਦਾ ਜ਼ਖਮ ਗੋਲੀਆਂ ਦੇ ਸੀ ਜਾਂ ਫਿਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੀਗੇ?
ਭਾਜੀ, ਗੋਲੀਆਂ ਦੇ ਸੀਗੇ, ਬਜ਼ੁਰਗਾਂ ਦੇ ਸਿਰ ਫਟੇ ਹੋਏ ਨੇ, ਗਰਦਨਾਂ ਫਟੀਆਂ ਹੋਈਆਂ ਨੇ, ਢਿੱਡਾਂ ਤੇ ਗੋਲੀਆਂ ਵੱਜੀਆਂ ਹੋਈਆਂ, ਲਗਾਤਾਰ ਲਹੂ ਚੱਲ ਰਿਹਾ।
ਜੀ ਜੀ ਜੀ,
ਮੈਂ ਬੜਾ ਨਾਨ ਪੋਲੀਟੀਕਲ ਜਿਹਾ ਬੰਦਾ, ਬਟ ਸੱਚੀ ਇਸ ਤਰ੍ਹਾਂ ਮੇਰਾ ਇੰਨਾ ਹਿਰਦੇ ਰੋ ਰਿਹਾ ਨਾ ਕਿ ਸਾਡੇ ਬਜ਼ੁਰਗਾਂ ਦੇ ਐਡੇ ਯਾਰ ਐਡੇ, ਅਸੀਂ ਕਿਹਾ ਸਾਡੇ ਨਕਸਲੀ ਹੋ ਗਏ, ਅਸੀਂ ਕਿਹਾ ਸਾਡੇ ਪਾਕਿਸਤਾਨੀ ਹੋ ਗਏ, ਐਦਾਂ ਮਾਰ ਰਹੇ ਸਾਡੇ ਬਜ਼ੁਰਗਾਂ ਦੇ। 6 ਘੰਟੇ ਹੋ ਗਏ ਸਾਡੇ ਲਹੂ ਦੇਖਦੇ ਦੇਖਦੇ ਬਜ਼ੁਰਗਾਂ ਦੇ, ਐਡਾ ਰੋ ਰਿਹਾ ਹੈ ਭਾਈ ਸਾਹਿਬ ਦੇ, ਬਸ ਅੱਖਾਂ 'ਚ ਹੰਝੂ ਨਹੀਂ ਹੈਗੇ, ਅੰਦਰੋਂ ਇੰਨਾ ਦਿਲ ਰੋ ਰਿਹਾ ਨਾ।
ਲਗਾਤਾਰ ਪੱਟੀਆਂ।
ਬਾਈ ਇੱਧਰ ਇਹ ਬਜ਼ੁਰਗ ਨਾ ਉਧਰ ਨਹਿਰ ਪਾਰ, ਅਸੀਂ ਅੱਗੇ ਵਧ ਰਹੇ ਸੀ, ਕੋਈ ਅਸੀਂ ਕਿਸੇ ਨੂੰ ਗਲਤ ਨਹੀਂ ਕਿਹਾ, ਆਪਾਂ ਆਪਣਾ ਜਾ ਰਹੇ ਹਾਂ ਅੱਗੇ ਨਾ, ਸੰਘਰਸ਼ ਕਰ ਰਹੇ ਹਾਂ। ਤੇ ਬਜ਼ੁਰਗ, ਤੁਸੀਂ ਪਹਿਲਾਂ ਮੋਦੀ ਨੂੰ ਇੱਕ ਮੈਸੇਜ ਲੱਗਣਾ ਚਾਹੀਦਾ ਹੈ, 1.25 ਲੱਖ ਸੇ ਇੱਕ ਲੜਾਊਂ, ਹਨਾ। ਤਾਂ ਪਹਿਲੀ ਗੱਲ ਹੈ, ਸਾਡੇ ਬਜ਼ੁਰਗ ਤੁਹਾਡੇ ਸਾਹਮਣੇ ਖੜੇ ਆ, 25-30 ਆਰਮੀ ਵਾਲਿਆਂ ਨਾਲ ਇਕੱਲੇ ਭਿੜ ਕੇ ਆਏ ਆ ਤੇ ਡਾਂਗਾਂ ਦੇ ਇੰਨੇ ਨਿਸ਼ਾਨ ਨੇ, ਸਿਰ ਫਟਿਆ ਹੋਇਆ। ਜਦੋਂ ਅਸੀਂ 40-50 ਮੁੰਡੇ ਉੱਧਰ ਗਏ ਤਾਂ ਆਰਮੀ ਵਾਲੇ ਭੱਜੇ ਆ।
ਤੁਸੀਂ ਵੀ
ਤੇ ਬਾਈ ਸਾਨੂੰ ਰੋਕ ਲੂੰਗੇ? ਉਹ ਨਹੀਂ ਰੋਕ ਸਕਦੇ। ਕਿੰਨਾ ਟਾਈਮ ਸਾਡੇ ਤੇ ਗੋਲੀਆਂ ਚਲਾ ਲੂੰਗੇ? ਦੇਖੋ ਇਹ ਗੋਲੀਆਂ ਵੱਜ ਰਹੀਆਂ ਬਾਈ, ਰੀਅਲ ਗੋਲੀਆਂ ਵੀ ਚੱਲ ਰਹੀਆਂ। ਮੇਰੇ ਕੋਲ ਵੀਡੀਓ ਪਈ ਹੈ, 3:15 ਦਾ ਰੌਂਦ ਦੀ ਵੀਡੀਓ ਪਈ ਹੈ, ਉਹ ਮੁੰਡੇ ਤੇ ਗੋਲੀ ਵੱਜੀ ਆ ਉੱਥੇ। ਕਿ ਸਾਨੂੰ ਰੋਕ ਲੂੰਗੇ? ਜਿੰਨਾ ਸਾਨੂੰ ਗੋਲੀਆਂ ਮਾਰੂਗੇ, ਸਾਡੇ ਤੇ ਤਸ਼ੱਦਦ ਕਰੂੰਗੇ, ਓਨਾ ਅਸੀਂ ਵੱਧ ਅੱਗੇ ਵਧਾਂਗੇ। ਨਾ ਸਾਨੂੰ ਮਰਨ ਦਾ ਕੋਈ ਖੌਫ ਹੈ ਤੇ ਨਾ ਬਾਈ ਅਸੀਂ ਪਿੱਛੇ ਹਟਣ ਵਾਲੇ ਆ। ਅਸੀਂ ਅੱਗੇ ਵਧਾਂਗੇ, ਪਹਿਲਾਂ ਵਧੇ ਸੀ ਤੇ ਸਾਨੂੰ ਰੋਕ ਕੇ ਦਿਖਾਵੇ ਮੋਦੀ।
ਲਗਾਤਾਰ ਮੈਂ ਤੁਹਾਨੂੰ ਦਿਖਾ ਦੇਵਾਂ ਇਸ ਤਰ੍ਹਾਂ ਦੇ ਜ਼ਖਮ, ਇਸ ਤੋਂ ਵੀ ਬੱਤਰ ਹਾਲਤ ਦੇ ਜ਼ਖਮ ਜਿਹੜੇ ਨੇ ਲਗਾਤਾਰ ਕਿਸਾਨਾਂ ਦੇ ਹੋ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ। ਸ਼ਾਇਦ ਤੁਹਾਨੂੰ ਅਸੀਂ ਫੇਸਬੁੱਕ ਦੇ ਜ਼ਰੀਏ, YouTube ਦੇ ਜ਼ਰੀਏ ਉਸ ਤਰ੍ਹਾਂ ਨਾ ਦਿਖਾ ਸਕੀਏ, ਫੇਸਬੁੱਕ ਦੇ ਉੱਤੇ ਕਈ ਵਾਰੀ ਹੁੰਦਾ, ਪਰ ਜਿਸ ਤਰ੍ਹਾਂ ਦੇ ਨਾਲ ਜ਼ਖਮ ਨੇ ਕਿਸਾਨਾਂ ਦੇ ਸਿਰ ਨੇ ਜਿਹੜੇ ਉਹ ਲਗਾਤਾਰ ਪੱਟੀਆਂ, ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਪਹਿਲਾਂ ਭਾਈ ਸਾਹਿਬ ਦੇ ਨਾਲ ਮੈਂ ਗੱਲ ਕਰਵਾਈ ਹੈ ਕਿ ਲਗਾਤਾਰ ਜਿਹੜੀਆਂ ਪੱਟੀਆਂ ਨੇ, ਲਗਾਤਾਰ ਕਿਸਾਨਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਜਿਸ ਤਰ੍ਹਾਂ ਗੋਲੀਆਂ ਚੱਲਦੀਆਂ, ਅੱਥਰੂ ਗੈਸ ਦੇ ਗੋਲੇ ਦਾਗੇ ਗਏ ਤੇ ਜ਼ਖਮੀਆਂ ਦੀ ਗਿਣਤੀ ਕਰਨੀ ਮੁਸ਼ਕਲ ਹੈ, ਕਿਉਂਕਿ ਲਗਾਤਾਰ ਮਾਹੌਲ ਐਸਾ ਇੱਥੇ ਬਣਿਆ ਹੋਇਆ ਸੀ, ਮਾਹੌਲ ਬੜਾ ਤਣਾਅਪੂਰਨ ਸੀਗਾ। ਜਦੋਂ ਮੁਕਾਬਲਾ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਨਾਲ ਸੀ, ਆਰਮੀ ਦੇ ਨਾਲ ਸੀ, ਤਾਂ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਜਿਹੜੀਆਂ ਗੋਲੀਆਂ ਵੀ ਲੱਗੀਆਂ ਨੇ, ਨਾਲ ਅੱਥਰੂ ਗੈਸ ਦੇ ਗੋਲਿਆਂ ਨੇ ਜਿਹੜੇ ਲੋਕਾਂ ਨੂੰ ਜ਼ਖਮੀ ਕੀਤਾ, ਕਿਸਾਨਾਂ ਨੂੰ ਜ਼ਖਮੀ ਕੀਤਾ। ਪਰ ਕਿਸਾਨ ਹਲੇ ਵੀ ਉਸੇ ਤਰ੍ਹਾਂ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦਿੱਲੀ ਦੇ ਵੱਲ ਜ਼ਰੂਰ ਜਾਵਾਂਗੇ, ਕਿਉਂਕਿ ਕਿਸਾਨਾਂ ਦਾ ਪਹਿਲੇ ਦਿਨ ਤੋਂ ਐਲਾਨ ਸੀ ਕਿ ਅਸੀਂ ਦਿੱਲੀ ਜਾਵਾਂਗੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜਿਹੜਾ ਹੈਗਾ ਧਰਨਾ ਮੁਜ਼ਾਹਰਾ ਕਰਨਾ, ਸਾਡੀਆਂ ਮੰਗਾਂ ਨੇ। ਪਰ ਜਿਸ ਤਰ੍ਹਾਂ ਦੇ ਹਾਲਾਤ Shambu border ਦੇ ਉੱਤੇ ਬਣਦੇ ਦਿਖਾਈ ਦੇ ਰਹੇ ਨੇ, ਜਿਸ ਤਰ੍ਹਾਂ ਜ਼ਖਮੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਨੌਜਵਾਨ ਲਗਾਤਾਰ ਜਿਹੜੇ ਹੈਗੇ ਨੇ ਉਹ ਮੈਂ ਤੁਹਾਨੂੰ ਪੱਟੀਆਂ ਵਿਖਾ ਦੇਵਾਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਵੈਨ ਦੇ ਕੋਲ ਦੇਖ ਸਕਦੇ ਹੋ, ਤੁਹਾਨੂੰ ਕੈਮਰੇ ਦੇ ਵਿੱਚ ਸ਼ਾਇਦ ਨਜ਼ਰ ਆ ਰਹੀਆਂ ਹੋਣਗੀਆਂ ਕਿ ਇਹ Shambu border ਦੇ ਹਾਲਾਤ ਨੇ। ਇੱਥੇ ਜ਼ਖਮੀ ਇੰਨੇ ਹੋ ਰਹੇ ਨੇ ਕਿ ਜ਼ਖਮੀਆਂ ਦੀ ਗਿਣਤੀ ਨਹੀਂ। ਬਹੁਤ ਸਾਰੇ ਅਜਿਹੇ ਕਿਸਾਨ ਵੀ ਨੇ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਾਉਣਾ ਪਿਆ, ਜਿਨ੍ਹਾਂ ਨੂੰ ਇੱਥੋਂ ਦੀ ਜਿਹੜੀ ਮੁੱਢਲੀ ਸਹਾਇਤਾ ਦੇ ਨਾਲ ਉਹਨਾਂ ਦਾ ਇਲਾਜ ਨਹੀਂ ਹੋ ਸਕਦਾ ਸੀ। ਇਸ ਤਰ੍ਹਾਂ ਦੇ ਹਾਲਾਤ ਨੇ। Shambu border ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ।